Patiala Times News and Entertainment channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਮੈਂ ਰਜਨੀਸ਼ ਢਿੰਗੀ। ਦੋਸਤੋ, ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਸਮੇਂ-ਸਮੇਂ ਤੇ ਵੱਖ-ਵੱਖ ਸ਼ਖਸੀਅਤਾਂ ਤੇ ਲੋਕਾਂ ਦੇ ਜਿਹੜੇ ਬਿਜ਼ਨਸ ਨੇ, ਉਹਨਾਂ ਦੇ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅੱਜ ਇਸੇ ਸਿਲਸਿਲੇ ਦੇ ਵਿੱਚ ਸਾਡੀ ਟੀਮ ਜਿਹੜੀ ਆਈ ਆ, ਉਹ ਸਨੌਰ ਦੇ ਵਿੱਚ, ਪਟਿਆਲਾ ਹਲਕੇ ਦੇ ਸਨੌਰ ਰੋਡ ਦੇ ਉੱਤੇ ਵੱਡੀ ਸਬਜ਼ੀ ਮੰਡੀ ਆ, ਉਹਦੇ ਕੋਲੇ ਇੱਕ Machine Detaler ਦੇ ਨਾਂ ਤੇ ਕਾਰਾਂ ਦੀ ਕੇਅਰ ਵਾਸਤੇ ਜੋ ਕਿ ਸ਼ੋਰੂਮ ਖੁੱਲ੍ਹਿਆ ਹੈ, ਉਹਨਾਂ ਦੇ ਨਾਲ ਆਏ ਹਾਂ ਅਸੀਂ, ਤੁਹਾਡੀ ਗੱਲਬਾਤ ਕਰਾਉਣੇ ਆ, ਉਹਨਾਂ ਦੇ ਓਨਰ ਨਾਲ ਗੱਲਬਾਤ ਕਰਾਉਣੇ ਆ, ਕੀ ਕੰਮਕਾਜ ਆ ਉਹਨਾਂ ਦਾ, ਕੀ ਫੈਸਿਲਿਟੀਜ਼ ਨੇ, ਤੁਹਾਡੇ ਨਾਲ ਰੂਬਰੂ ਕਰਾਉਣੇ ਆ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਤੁਹਾਡਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਇੱਥੇ ਆਏ। ਅਸੀਂ ਬੇਸਿਕਲੀ ਸਰ ਇੱਥੇ ਸ਼ੁਰੂ ਕਰ ਰਹੇ ਹਾਂ, ਤੁਹਾਡੀ ਕਾਰ ਦੀ ਕੇਅਰ ਵਾਸਤੇ ਅਸੀਂ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਅਸੀਂ ਤੁਹਾਨੂੰ ceramic coating, graphene coating, PPF ਤੇ ਹੋਰ ਬਹੁਤ ਸਾਰੀ ਸਹੂਲਤਾਂ ਕਾਰ ਦੀ ਕੇਅਰ ਦੇ ਰਿਲੇਟਡ ਅਸੀਂ ਦੇ ਰਹੇ ਹਾਂ, ਜਿਹਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਬੇਸਿਕਲੀ ਅਸੀਂ ਔਰ ਇੱਕ ਗੱਡੀ ਆਈ ਹੋਈ ਹੈ ਆਪਣੇ ਭਰਾ ਦੀ ਕਿਸੇ ਦੀ, ਇਹਦੀ ਸੈਰਾਮਿਕ ਕੋਟਿੰਗ ਦਾ ਕੰਮ ਚੱਲ ਰਿਹਾ, ਜੋ ਕਿ ਬੇਸਿਕਲੀ 3 ਤੋਂ 4 ਘੰਟੇ ਦਾ ਪ੍ਰੋਸੈਸ ਹੈਗਾ। ਉਸ ਤੋਂ ਬਾਅਦ ਜਦੋਂ ਸਾਡੀ ਗੱਡੀ ਹੈਂਡਓਵਰ ਹੋਏਗੀ ਤਾਂ ਕਸਟਮਰ ਨੇ ਜਿਵੇਂ ਨਵੀਂ ਕਢਾਈ ਸੀ, ਉਦਾਂ ਦੀ ਲੁੱਕ ਉਹਨੂੰ ਮਿਲੇਗੀ।
ਇਹ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਹੈਗੀਆਂ ਨੇ, ਤੁਹਾਡਾ ਕੋਈ ਕੋਰਸ ਵਗੈਰਾ ਹੈ ਜਾਂ ਕੀ ਮਤਲਬ ਹੈ ਤੁਹਾਡਾ ਸਿਸਟਮ, ਸਾਰਾ ਸਮਝਾ ਦਿਓ ਸਾਨੂੰ। ਇਹ ਗੱਡੀ ਤੇ ਸਮਝਾਓ ਪਹਿਲਾਂ।
ਨਹੀਂ, ਨਹੀਂ।
ਆਹ ਗੱਡੀ ਤਾਂ ਤੁਸੀਂ ਕਰ ਰਹੇ ਹੋ ਨਾ ਹੁਣ?
ਹਾਂ, ਬੇਸਿਕਲੀ ਸਾਡੀ ਇੱਥੇ ਕੋਟਿੰਗ ਚੱਲ ਰਹੀ ਹੈ ਸਰ। ਕੋਟਿੰਗ ਦਾ ਮੇਨ ਪ੍ਰੋਸੈਸ ਹੈਗਾ ਕਿ ਤੁਹਾਡੀ ਗੱਡੀ ਮੰਨ ਲਓ 2 ਸਾਲ, 3 ਸਾਲ ਜਾਂ ਨਵੀਂ ਹੈਗੀ ਹੈ, ਹਾਂਜੀ, ਉਸ ਦਾ ਜੋ ਬੇਸਿਕਲੀ ਪੇਂਟ ਹੈ, ਉਸ ਨੂੰ ਅਸੀਂ ਪ੍ਰੋਟੈਕਟ ਕਰਦੇ ਹਾਂ ਕਿ ਇਸ ਤੇ ਦੁਬਾਰਾ ਸਕ੍ਰੈਚ ਨਾ ਲੱਗਣ। ਠੀਕ ਹੈ, ਇਹ ਧੁੱਪ ਦੇ ਵਿੱਚ ਤੁਹਾਡਾ ਪੇਂਟ ਖਰਾਬ ਨਾ ਹੋਵੇ, ਪਾਣੀ ਨਾਲ ਜਾਂ ਕਈ ਵਾਰੀ ਪੰਛੀ ਬਿੱਟ ਵਗੈਰਾ ਕਰ ਦਿੰਦਾ, ਉਹਦੇ ਨਾਲ ਪੇਂਟ ਖਰਾਬ ਹੋ ਜਾਂਦਾ ਹੈ। ਉਸ ਤੋਂ ਅਸੀਂ ਪ੍ਰੋਟੈਕਟ ਲਈ ਸਾਰੇ ਸਿਸਟਮ ਲਗਾਇਆ ਹੋਇਆ ਹੈ।
ਇਹ ਸਾਰਾ ਜਿਹੜਾ ਉੱਪਰ ਤੁਸੀਂ ਲਾਈਟਿੰਗ ਦਾ ਸਿਸਟਮ ਲਾਇਆ ਵਾ, ਕੈਮਰਾਮੈਨ ਨੂੰ ਮੈਂ ਕਹੂੰਗਾ ਥੋੜ੍ਹਾ ਜਿਹਾ ਲਾਈਟਿੰਗ ਦਾ ਸਿਸਟਮ ਦਿਖਾਉਣ ਜਿਹੜਾ ਇਹਨਾਂ ਨੇ ਲਾਇਆ ਵਾ ਸ਼ੋਰੂਮ ਦੇ ਵਿੱਚ। ਇਹ ਸਰ ਜਿਹੜਾ ਲਾਇਆ ਵਾ ਤੁਸੀਂ ਸ਼ੋਰੂਮ, ਇਹ ਕੀ ਡੈਕੋਰੇਸ਼ਨ ਵਾਸਤੇ ਲਾਇਆ ਜਾਂ ਕੋਈ ਇਹਦੀ ਹੈ ਕੋਈ ਇਹਦੇ ਨਾਲ ਗੱਲ ਕਰ?
ਨਹੀਂ ਨਹੀਂ ਸਰ, ਇਹ ਡੈਕੋਰੇਸ਼ਨ ਵੀ ਹੈਗੀ ਹੈ। ਸੈਕਿੰਡ, ਇਹਦਾ ਜੋ ਮੇਨ ਥੀਮ ਹੈਗਾ, ਉਹ ਆਪਾਂ ਨੂੰ ਇੱਥੇ ਰਿਫਲੈਕਸ਼ਨ ਦਿਖਾਉਂਦਾ ਹੈ। ਕੈਮਰਾਮੈਨ ਭਾਈ ਤੁਹਾਨੂੰ ਕਹੂੰਗਾ ਮੈਂ ਥੋੜ੍ਹਾ ਜਿਹਾ, ਤੁਸੀਂ ਦੇਖੋ, ਇਹਦੇ ਵਿੱਚ ਰਿਫਲੈਕਸ਼ਨ ਦਿਖ ਰਹੀ ਹੈ ਉੱਪਰੋਂ।
ਠੀਕ ਹੈ ਜੀ।
ਕਿਉਂਕਿ ਜਦੋਂ ਇਸ ਤੇ ਅਸੀਂ ਕੰਮ ਕਰਨਾ ਹੈ ਨਾ, ਜਿਹੜੀ ਚੀਜ਼ ਅਸੀਂ ਉੱਪਰ ਦੇਖ ਪਾ ਰਹੇ ਹਾਂ, ਉਹ ਇਹਦੇ ਵਿੱਚ ਦਿਖਾਈ ਦੇ।
ਠੀਕ ਹੈ ਜੀ।
ਸਾਡਾ ਬੇਸਿਕ ਕੰਮ ਹੈਗਾ ਤੁਹਾਡੀ ਕਾਰ ਨੂੰ ਇੰਨਾ ਕੁ ਤੁਹਾਨੂੰ ਗਲੋਸੀ ਚਮਕ ਦੇਣੀ ਹੈ ਕਿ ਜਦੋਂ ਤੁਸੀਂ ਮਾਰਕੀਟ ਨਿਕਲੋ, ਬੰਦਾ ਕਹੇ ਵੀ ਹਾਂਜੀ, ਵਾਕਈ ਬੰਦੇ ਨੇ ਸਾਫ਼ ਸੁਥਰੀ ਗੱਡੀ ਰੱਖੀ ਹੋਈ ਹੈ।
ਹਾਂਜੀ, ਹਾਂਜੀ। ਇਹਦੇ ਲਈ ਮਤਲਬ ਕਿ ਸਪੈਸ਼ਲ ਕੋਈ ਕੋਰਸ ਵਗੈਰਾ ਕੀਤਾ ਜਾਂ ਕੋਈ?
ਨਹੀਂ ਸਰ, ਅਸੀਂ 5 ਤੋਂ 6 ਸਾਲ ਹੋ ਗਏ ਸਾਨੂੰ ਸਰ, ਸਾਡਾ ਆਲਰੇਡੀ ਕੰਮ ਚੱਲ ਹੀ ਰਿਹਾ ਇਸ ਤਰ੍ਹਾਂ। ਪਰ ਪਹਿਲਾਂ ਅਸੀਂ ਥੋੜ੍ਹਾ ਜਿਹਾ ਕਹਿ ਲਓ ਵੀ ਥਰਡ ਪਾਰਟੀ ਰੋਲ ਤੇ ਕਰ ਰਹੇ ਸੀ, ਹੁਣ ਅਸੀਂ ਓਪਨਲੀ ਫਸਟ ਤੇ ਆ ਕੇ ਕਰ ਰਹੇ ਹਾਂ ਇਸ ਚੀਜ਼ ਨੂੰ।
ਇਹਦਾ ਮੋਸਟਲੀ ਤਕਰੀਬਨ ਖਰਚਾ ਕਿੰਨਾ ਕੁ ਆ ਜਾਂਦਾ ਜਿਹੜਾ ਆਪਣਾ ਕਰ ਰਹੇ ਹਾਂ ਆਪਾਂ?
ਸਰ, ਬੇਸਿਕਲੀ ਦੋ ਚੀਜ਼ਾਂ ਨੇ ਸਰ ਇਸ 'ਚ। ਇੱਕ ਤਾਂ ਹੁੰਦੀ ਜਿਵੇਂ ਨਵੀਂ ਗੱਡੀ ਹੋ ਗਈ ਸਰ, ਹੈ ਨਾ? ਨਵੀਂ ਗੱਡੀ ਦੇ ਵਿੱਚ ਕੀ ਕਰਦੇ ਆ ਕਿ ਅੱਜ ਕੱਲ੍ਹ ਪੇਂਟ ਪ੍ਰੋਟੈਕਸ਼ਨ ਫਿਲਮ ਆਉਂਦੀ ਹੈ, ਹੈ ਨਾ ਜੀ, ਕੋਟਿੰਗ ਹੁੰਦੀਆਂ ਨੇ, 2 ਸਾਲ ਦੀਆਂ ਨੇ, 5 ਸਾਲ ਦੀਆਂ ਨੇ, ਉਸ ਹਿਸਾਬ ਨਾਲ ਉਹਦਾ ਖਰਚਾ ਆਉਂਦਾ ਹੈ। ਜੇ ਸਪੋਜ਼ ਤੁਹਾਡੀ 2 ਸਾਲ ਪੁਰਾਣੀ ਗੱਡੀ ਹੈ, ਤੁਸੀਂ ਮੇਰੇ ਕੋਲ ਲੈ ਕੇ ਆਓ ਸਰ, ਜਿਸ ਤਰ੍ਹਾਂ ਤੁਸੀਂ ਗੱਡੀ ਨਵੀਂ ਪਹਿਲੇ ਦਿਨ ਕਢਾਈ ਸੀ, ਤੁਸੀਂ ਉਹ ਫੋਟੋ ਲੈ ਕੇ ਆਓ ਤੇ ਜਦੋਂ ਮੈਂ ਹੈਂਡਓਵਰ ਕਰਾਂਗਾ, ਤੁਹਾਨੂੰ ਉਹ ਫੋਟੋ ਦਊਂਗਾ। ਅਰਾਊਂਡ ਮੈਂ ਨਹੀਂ ਕਹਿੰਦਾ, ਖਰਚੇ ਦੀ ਗੱਲ ਤਾਂ ਉਦੋਂ ਹੈ ਜਦੋਂ ਆਪਾਂ ਗੱਡੀ ਦੇਖਾਂਗੇ ਪਹਿਲਾਂ ਇੱਕ ਵਾਰੀ।
ਅੱਛਾ, ਗੱਡੀ ਦੇਖ ਕੇ ਮਤਲਬ ਪਤਾ
ਮੋਟਾ ਮੋਟਾ ਲਗਾ ਲਓ ਕਿ ਤੁਹਾਡਾ 8000 ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ ਕੰਮ। ਤੁਹਾਡੀ ਗੱਡੀ ਨੂੰ ਅਸੀਂ 2 ਸਾਲ ਲਈ ਪ੍ਰੋਟੈਕਟ ਕਰਕੇ ਦੇਵਾਂਗੇ, 2 ਸਾਲ ਦੀ ਫੁੱਲ ਗਾਰੰਟੀ ਦਵਾਂਗੇ।
ਗਾਰੰਟੀ ਮਤਲਬ 2 ਸਾਲ ਦੀ ਗਾਰੰਟੀ ਹੈ ਇਹਦੀ ਜਿਹੜੀ ਕੋਈ ਪੇਂਟ ਵਗੈਰਾ ਜਾਂ ਹੋਰ ਕੋਈ ਇਦਾਂ ਦੀ ਸਾਰੀ?
2 ਸਾਲ। ਹਾਂ, ਇਹਦੇ ਵਿੱਚ ਹਾਂ ਬਿਲਕੁਲ 2 ਸਾਲ ਦੀ ਫੁੱਲ ਗਾਰੰਟੀ ਹੈ, ਤੁਹਾਡੀ ਚਮਕ ਬਰਕਰਾਰ ਰਹੇਗੀ। ਸਿਰਫ ਉਹਦੇ ਵਿੱਚ ਇੱਕ ਥੋੜ੍ਹਾ ਜਿਹਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਕਿ ਜਿਸ ਤੋਂ ਵੀ ਤੁਸੀਂ ਗੱਡੀ ਮਾਰਕੀਟ 'ਚੋਂ ਧਵਾ ਰਹੇ ਹੋ, ਉਹ ਕੈਮੀਕਲ ਜਾਂ ਇਹੋ ਜਿਹੇ ਕੁਝ ਸਰਫ ਵਗੈਰਾ ਨਾ ਯੂਜ਼ ਕਰਨ। ਤੁਸੀਂ ਮੇਰੇ ਕੋਲ ਲੈ ਕੇ ਆਓ, ਮੈਂ ਵਾਸ਼ ਵਧੀਆ ਕਰਕੇ, ਮੇਰੇ ਕੋਲ ਪ੍ਰੀਮੀਅਮ ਵਾਸ਼ ਬਾਹਰ ਲੱਗਿਆ ਹੋਇਆ। ਅਸੀਂ ਉਹੀ ਗੱਲ ਕਰ ਰਹੇ ਹਾਂ ਕਿ ਮੇਨਲੀ ਚੀਜ਼ ਨੂੰ ਕੇਅਰ ਕਰਨ ਲਈ ਜੋ ਪ੍ਰੋਡਕਟਸ ਅੱਛੇ ਆਉਂਦੇ ਨੇ, ਆਪਾਂ ਉਹੀ ਯੂਟਿਲਾਈਜ਼ ਕਰਦੇ ਹਾਂ।
ਤਾਂ ਸਰ, ਇਹਦੇ ਨਾਲ ਤੁਸੀਂ ਮਤਲਬ ਕਿ ਜਿਵੇਂ ਹੁਣ ਗੱਡੀ ਆ, ਕਈ ਵਾਰੀ ਪੇਂਟ ਵਗੈਰਾ ਕਰਨ ਵਾਲਾ ਹੁੰਦਾ ਥੋੜਾ ਮੋਟਾ, ਉਹ ਤੁਸੀਂ ਪੇਂਟ ਨਾਲ ਕਰਦੇ ਹੋ ਜਾਂ ਤੁਸੀਂ ਇੱਦਾਂ ਹੀ ਰਬਿੰਗ ਕਰਕੇ ਜਾਂ ਮਸ਼ੀਨ ਉਹਦੇ ਨਾਲ ਚੱਲਦੀ?
ਨਹੀਂ, ਨਹੀਂ। ਬਿਲਕੁਲ ਬਿਲਕੁਲ ਸਰ, ਜੇ ਕੋਈ ਥੋੜੀ ਬਹੁਤੀ ਜੌਬ ਹੈਗੀ ਹੈ ਜਿੱਥੇ ਮੈਨੂੰ ਲੱਗ ਰਿਹਾ ਕਿ ਮੇਰਾ ਜਿਵੇਂ ਆਹ ਸਕ੍ਰੈਚਸ ਹੈਗੇ ਨੇ ਥੋੜੇ ਜਿਹੇ, ਹੈਨਾ, ਇੱਥੇ ਮੈਨੂੰ ਕਰਨਾ ਪਏਗਾ ਕੁਝ ਨਾ ਕੁਝ, ਪੇਂਟ ਨਹੀਂ ਹੋਏਗਾ, ਕੁਝ ਕੈਮੀਕਲ ਆਉਂਦੇ ਨੇ, ਇਹਨੂੰ ਰਬ ਕਰਕੇ ਕਲੀਅਰ ਕਰ ਦਿੰਦੇ ਨੇ। ਉਸ ਤੋਂ ਬਾਅਦ ਤੁਹਾਨੂੰ ਨਜ਼ਰ ਵੀ ਨਹੀਂ ਆਉਂਦੀ ਕਿ
ਅੱਛਾ, ਪੇਂਟ ਨਹੀਂ, ਵੈਸੇ ਤੁਹਾਡੇ ਕੋਲ ਹੈਗਾ ਕੈਮੀਕਲ ਵਗੈਰਾ ਇਦਾਂ ਦਾ ਜਿਹਦੇ ਨਾਲ ਇਹ ਸਾਰੀਆਂ ਜੋ ਇਹਦੇ ਤੇ ਹੈਗੀਆਂ ਨੇ, ਉਹ ਸਾਰੀਆਂ ਠੀਕ ਹੋ ਜਾਣਗੀਆਂ?
ਠੀਕ ਹੋ ਜਾਣਗੇ। ਜੇ ਬੇਸਿਕਲੀ ਕੋਈ ਇਦਾਂ ਦਾ ਹੈਗਾ ਮਟੀਰੀਅਲ ਕਿ ਆਪਾਂ ਨੂੰ ਪੇਂਟ ਹੀ ਕਰਨਾ ਪੈ ਰਿਹਾ, ਪੇਂਟ ਦੀ ਜੌਬ ਹੈ, ਤਾਂ ਪੇਂਟ ਦੀ ਜੌਬ ਹੈ।
ਰਿਸਪੌਂਸ ਕਿੱਦਾਂ ਦਾ ਮਿਲ ਰਿਹਾ? ਤੁਸੀਂ ਕਿੰਨੀ ਕੁ ਦੇਰ ਹੋ ਗਈ ਖੋਲ੍ਹੇ ਨੂੰ ਇੱਥੇ?
ਸਰ, ਅਰਾਊਂਡ ਸਾਨੂੰ ਅੱਜ 1 ਤੋਂ 1.5 ਮਹੀਨਾ ਹੋ ਗਿਆ ਸਰ।
ਰਿਸਪੌਂਸ ਲੋਕਾਂ ਦਾ?
ਰਿਸਪੌਂਸ ਬਹੁਤ ਅੱਛਾ ਹੈ, ਸਾਡੇ ਭਰਾ ਆ ਰਹੇ ਨੇ। ਹੁਣ ਵੀ ਗੱਡੀਆਂ ਤੁਹਾਡੇ ਸਾਹਮਣੇ ਨੇ, ਤਿੰਨ ਚਾਰ ਖੜੀਆਂ ਨੇ, ਕੰਮ ਚੱਲ ਰਿਹਾ। ਹੁਣ ਇਹ ਟਾਈਮ ਵੀ 9 ਵੱਜ ਚੁੱਕੇ ਨੇ, ਟਾਈਮ ਲੱਗ ਰਿਹਾ। ਰਿਸਪੌਂਸ ਬਹੁਤ ਅੱਛਾ ਹੈ, ਅਸੀਂ ਅੱਛਾ ਕੰਮ ਕਰਕੇ ਦੇ ਰਹੇ ਹਾਂ, ਸਾਨੂੰ ਉਦਾਂ ਦਾ ਵਧੀਆ ਰਿਸਪੌਂਸ ਮਿਲਦਾ।
ਬਹੁਤ ਵਧੀਆ ਜੀ, ਬਹੁਤ ਵਧੀਆ ਕਰ ਰਹੇ ਹੋ ਤੁਸੀਂ ਲੋਕਾਂ ਲਈ। ਤੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਆਪਣੀ ਇੱਕ ਵਾਰੀ ਤੁਸੀਂ ਇਸ ਜਗ੍ਹਾ ਤੇ ਵਿਜ਼ਿਟ ਕਰੋ। ਆਪਾਂ ਬਾਈ ਜੀ ਤੋਂ ਐਡਰੈਸ ਵੀ ਪੁੱਛਦੇ ਹਾਂ ਤੁਹਾਨੂੰ, ਅਸੀਂ ਵੀ ਤੁਹਾਨੂੰ ਦੱਸ ਦਿੰਦੇ ਹਾਂ ਵੀ ਸਨੌਰ ਰੋਡ ਤੇ ਪਟਿਆਲੇ ਦੇ ਸਬਜ਼ੀ ਮੰਡੀ ਹੈ ਜਿਹੜੀ, ਉਹਦੇ ਨਾਲ ਇਹਨਾਂ ਨੇ ਸ਼ੋਰੂਮ ਖੋਲ੍ਹਿਆ ਹੈ। ਤੇ ਬਾਈ ਜੀ ਨਾਲ ਵੀ ਗੱਲਬਾਤ ਕਰਦੇ, ਉਹ ਵੀ ਤੁਹਾਨੂੰ ਐਡਰੈਸ ਦੱਸ ਦਿੰਦੇ ਨੇ, ਆਪਣਾ ਕੰਟੈਕਟ ਨੰਬਰ ਵੀ ਦੇ ਰਹੇ ਨੇ। ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਕਾਰ ਲੈ ਕੇ ਆਪਣੀ ਵਿਜ਼ਿਟ ਕਰੋ। ਵਾਕਈ ਜਿਹੜੀ ਸ਼ੋਰੂਮ ਦੇ ਵਿੱਚੋਂ ਆਪਾਂ ਗੱਡੀ ਲੈ ਕੇ ਆ ਰਹੇ ਹਾਂ, ਅਸੀਂ ਦੇਖੀ ਨੇ ਗੱਡੀਆਂ ਇੱਥੇ ਕਰ ਰਹੇ ਨੇ, ਤਾਂ ਉਹਦੀ ਲੁੱਕ ਜਿਹੜੀ ਹੈਗੀ ਆ, ਉਹ ਨਵੀਂ ਗੱਡੀ ਜਿਹੜੀ ਸ਼ੋਰੂਮ ਚੋਂ ਆ ਰਹੀ ਆ, ਉਦਾਂ ਦੀ ਬਣਾ ਦਿੰਦੇ ਨੇ। ਬਹੁਤ ਵਧੀਆ, ਬਹੁਤ ਹੀ ਰੀਜਨੇਬਲ ਰੇਟ ਤੇ ਆ। ਬਾਈ ਜੀ ਨਾਲ ਗੱਲਬਾਤ ਕਰ। ਬਾਈ ਜੀ, ਕੋਈ ਇਹਦੇ ਤੇ ਡਿਸਕਾਊਂਟ ਵਗੈਰਾ ਕੋਈ ਰੱਖਿਆ ਹੋਇਆ, ਨਵਾਂ ਤੁਸੀਂ ਖੋਲ੍ਹਿਆ ਕੰਮ?
ਮੇਬੀ ਸਰ, ਜੇ ਵੀਡੀਓ ਦੇਖ ਕੇ ਆ ਰਹੇ ਤਾਂ 100% ਡਿਸਕਾਊਂਟ ਦਵਾਂਗਾ ਸਰ। ਅਸੀਂ ਵੈਸੇ ਵੀ ਜਿਹੜੀ 1000 ਤੋਂ ਉੱਪਰ ਕੋਈ ਵੀ ਤੁਸੀਂ ਮੇਰੇ ਤੋਂ ਸਰਵਿਸ ਲਓਗੇ, 15% ਡਿਸਕਾਊਂਟ ਕੰਪਲਸਰੀ ਕੀਤਾ ਹੋਇਆ ਹੈ। ਜੇ ਤੁਹਾਡੀ ਵੀਡੀਓ ਥਰੂ ਆਏਗਾ ਤਾਂ ਵੀ ਅਸੀਂ 15% ਡਿਸਕਾਊਂਟ ਦਵਾਂਗੇ।
ਹਾਂ ਬਿਲਕੁਲ ਜੀ, ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਫੋਲੋ ਵੀ ਕਰਿਓ ਸਾਡੇ ਚੈਨਲ ਨੂੰ, ਸਬਸਕ੍ਰਾਈਬ ਵੀ ਕਰਿਓ। ਤੇ ਬਾਈ ਜੀ ਕੋਲੇ ਵੀਡੀਓ ਦੇਖ ਕੇ ਜ਼ਰੂਰ ਆ ਵੀਡੀਓ ਆਪਣੇ ਦੱਸਿਓ ਵੀ ਹਾਂ, ਅਸੀਂ ਵੀਡੀਓ ਦੇਖ ਕੇ ਆਏ ਹਾਂ, ਤਾਂ ਤੁਹਾਨੂੰ ਜਿਹੜਾ ਹੈਗਾ ਡਿਸਕਾਊਂਟ 100% ਤੋਂ ਵੱਧ ਜਿਹੜਾ ਹੈਗਾ ਡਿਸਕਾਊਂਟ ਵੀ ਦੇਣਗੇ ਉਹ। ਤੇ ਐਡਰੈਸ ਬਾਈ ਜੀ ਤੁਸੀਂ ਇੱਕ ਵਾਰੀ ਆਪਣੇ ਦੱਸ ਦਿਓ, ਕੰਟੈਕਟ ਨੰਬਰ ਵੀ ਦੱਸ ਦਿਓ ਸਾਨੂੰ।
ਬਿਲਕੁਲ ਬਿਲਕੁਲ ਸਰ, ਤੁਸੀਂ ਗੂਗਲ ਤੇ ਸਰਚ ਕਰਨਾ ਹੈ ਮਸ਼ੀਨ ਡਿਟੇਲਰਸ। ਆਲਰੇਡੀ ਮੇਰਾ ਹੀ ਸ਼ੋਰੂਮ ਹੈ ਪੂਰੇ ਪਟਿਆਲੇ 'ਚ ਮਸ਼ੀਨ ਡਿਟੇਲਰਸ ਦੇ ਨਾਮ ਤੇ, ਆਪਣੀ ਕੋਈ ਫਰੈਂਚਾਈਜ਼ੀ ਹੋਰ ਨਹੀਂ ਹੈਗੀ। ਆਟੋਮੈਟਿਕ ਤੁਹਾਨੂੰ ਗੂਗਲ ਤੇ ਲੋਕੇਸ਼ਨ ਆ ਜਾਏਗੀ। ਸੈਕੰਡ, ਜੇ ਤੁਸੀਂ ਮੈਨੂਅਲੀ ਆ ਰਹੇ ਹੋ ਤਾਂ ਸਰ ਤੁਸੀਂ ਸਨੌਰੀ ਅੱਡੇ ਵੱਲੋਂ, ਜੇ ਆਪਾਂ ਸਨੌਰ ਦੇਵੀਗੜ੍ਹ ਨੂੰ ਜਾਣਾ ਹੋਵੇ ਤਾਂ ਚੌਂਕ ਆਂਦਾ ਮੇਨ ਚੌਂਕ ਤੋਂ ਤੁਸੀਂ ਸਨੌਰ ਵੱਲ ਨੂੰ ਜਸਟ 200 ਮੀਟਰ ਅੱਗੇ ਆਉਣਾ ਜੀ, ਲੈਫਟ ਸਾਈਡ ਤੇ ਮੇਰਾ ਸ਼ੋਰੂਮ ਹੈ।
ਕੰਟੈਕਟ ਨੰਬਰ ਵੀ ਦੱਸ ਦਿਓ।
Contact number sir 9899899640 sir. Any time ਜੇ ਤੁਹਾਨੂੰ 24 ਆਵਰਸ ਕੋਈ ਵੀ ਐਨੀ ਹੈਲਪ ਚਾਹੀਦੀ ਹੋਵੇ ਤੁਹਾਡੀ ਕਾਰ ਦੇ ਰਿਲੇਟਡ, ਸਾਡਾ ਸ਼ੋਰੂਮ ਨਹੀਂ ਵੀ ਖੁੱਲ੍ਹਾ ਤਾਂ ਵੀ ਅਸੀਂ ਤੁਹਾਨੂੰ ਪੂਰੀ ਹੈਲਪ ਕਰਾਂਗੇ।
ਹਾਂ, ਬਿਲਕੁਲ ਜੀ, ਤੁਹਾਡੇ ਨਾਲ ਗੱਲਬਾਤ ਅਸੀਂ ਕਰਾਈ ਆ। Machine Detaler ਦੇ ਨਾਮ ਤੇ ਜਿਹੜਾ ਹੈਗਾ ਸ਼ੋਰੂਮ ਇਹਨਾਂ ਨੇ ਖੋਲ੍ਹਿਆ, ਗੱਡੀਆਂ ਦੀ ਰਬਿੰਗ ਵਗੈਰਾ ਕਰਦੇ ਨੇ, ਵਾਸ਼ਿੰਗ ਕਰਦੇ ਨੇ, ਜੋ ਵੀ ਹੋਰ ਫੈਸਿਲਿਟੀਜ਼ ਨੇ ਤੁਹਾਨੂੰ ਦੱਸੀਆਂ ਨੇ। ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਬਹੁਤ ਹੀ ਰੀਜਨੇਬਲ ਰੇਟ ਤੇ ਤੁਸੀਂ ਆਪਣੀ ਗੱਡੀ ਦੀ ਸੰਭਾਲ ਜਿਹੜੀ ਹੈਗਾ ਲਾਈਫ ਟਾਈਮ 2 ਸਾਲ ਦੀ ਗਾਰੰਟੀ ਦੇ ਰਹੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਜਿੱਦਾਂ ਸ਼ੋਰੂਮ ਦੇ ਵਿੱਚੋਂ ਗੱਡੀ ਲੈ ਕੇ ਆ ਰਹੇ ਆ, ਉੱਦਾਂ ਦੀ ਜਿਹੜੀ ਹੈਗੀ ਆ ਉਹ ਬਣਾ ਦਿੰਦੇ ਨੇ ਗੱਡੀ ਬਹੁਤ ਹੀ ਰੀਜਨੇਬਲ ਰੇਟ ਤੇ। ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੁਸੀਂ ਦੇਖਦੇ ਹੋ Patiala Timez, cameraman Manish Mehta ਦੇ ਨਾਲ ਰਣਜੀਤ ਢਿੰਗੀ ਦੀ ਰਿਪੋਰਟ। ਕੀ ਨਾਮ ਆ ਬਾਈ ਜੀ ਤੁਹਾਡਾ?
ਆਪਣਾ ਬਾਈ ਜੀ ਸ਼ੰਮੀ ਨਾਮ ਹੈ ਜੀ।
ਸ਼ੰਮੀ ਜੀ, ਕੀ ਤੁਸੀਂ ਆਏ ਹੋ, ਤੁਸੀਂ Machine Detaler ਜਿਹੜਾ ਸ਼ੋਰੂਮ ਖੋਲ੍ਹਿਆ ਨੇ ਕਾਰ, ਕੀ ਕਰਾਉਣ ਆਏ ਸੀਗੇ ਤੁਸੀਂ? ਗੱਡੀ ਲੈ ਕੇ ਆਏ ਸੀ?
ਆਪਾਂ ਹਾਂ ਬਾਈ ਜੀ, ਮੇਰੀ ਸਵਿਫਟ ਡਿਜ਼ਾਇਰ ਗੱਡੀ ਹੈ, ਬਾਹਰ ਵਾਸ਼ ਹੋ ਰਹੀ ਹੈ।
ਅੱਛਾ ਜੀ।
ਤੇ ਆਪਾਂ ਏਸੀ ਦਾ ਕੰਮ ਕਰਾਉਣਾ ਹੈ ਜੀ ਇੱਥੇ। ਅੱਛਾ। ਏਸੀ ਦੇ ਵਿੱਚ ਪ੍ਰੋਬਲਮ ਵੀ ਆ ਗਈ, ਪਰ ਬਾਈਆਂ ਨੇ ਬਹੁਤ ਵਧੀਆ ਡੀਲ ਕੀਤਾ, ਬਹੁਤ ਵਧੀਆ ਕੰਮ ਕੀਤਾ।
ਕਿੱਦਾਂ ਲੱਗਿਆ ਤੁਹਾਨੂੰ? ਠੀਕ ਹੈ ਇਹਨਾਂ ਦਾ ਕੰਮ ਕਾਰ?
ਬਹੁਤ ਬਹੁਤ ਵਧੀਆ ਡੀਲ ਕੀਤਾ ਬਾਈ ਜੀ, ਵਧੀਆ ਨੇ, ਬਹੁਤ ਤਸੱਲੀ ਨਾਲ ਕੰਮ ਕੀਤਾ ਜੀ ਬਾਈ ਜੀ ਉਹਨਾਂ ਨੇ।
ਅੱਛਾ ਜੀ।
ਹਾਂਜੀ, ਹਾਂ, ਬਹੁਤ।
ਪਹਿਲੀ ਵਾਰੀ ਆਏ ਜਾਂ ਪਹਿਲਾਂ?
ਪਹਿਲੀ ਵਾਰੀ ਆਏ ਬਾਈ ਜੀ, ਪਹਿਲੀ।
ਠੀਕ ਲੱਗਿਆ ਤੁਹਾਨੂੰ ਕਿੱਦਾਂ ਕੰਮ ਕਾਰ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਰੇਟ ਵਗੈਰਾ ਕਿੱਦਾਂ ਲੱਗੇ, ਰੀਜਨੇਬਲ ਨੇ ਜਾਂ ਮਾਰਕੀਟ ਦੇ?
ਬਾਈ, ਮਾਰਕੀਟ ਤੋਂ ਰੇਟ ਵੀ ਰੀਜਨੇਬਲ ਨੇ। ਇਹਨਾਂ ਦਾ ਬਾਈ ਜੀ ਨੇ ਵਾਸ਼ਿੰਗ ਦਾ ਵੀ ਲਾ ਲਓ 199 ਦੇ ਵਿੱਚ 200 ਰੁਪਈਆ ਰੱਖਿਆ ਹੋਇਆ ਜੀ। ਇਹ 300 ਤੋਂ ਘੱਟ ਕੋਈ ਨਹੀਂ ਕਰਦਾ ਜੀ।
ਠੀਕ ਹੈ ਜੀ।
ਔਰ ਕੰਮ ਬਹੁਤ ਵਧੀਆ ਕਰਦੇ, ਬਹੁਤ ਵਧੀਆ, ਪਰਮਾਤਮਾ।
ਠੀਕ ਆ, ਇਲਾਕੇ 'ਚ ਤੁਹਾਡੇ ਖੁੱਲ੍ਹਿਆ ਇੱਥੇ ਸਨੌਰ, ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਨ੍ਹਾਂ ਕੋਲੇ ਗੱਡੀਆਂ ਨੇ, ਵਾਸ਼ਿੰਗ ਕਰਾਉਣੀ ਹੈ, ਜਾਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਹਾਂ ਬਾਈ, ਅਸੀਂ ਵੱਧ ਤੋਂ ਵੱਧ ਇਹੀ ਕਹਾਂਗੇ ਵੀ ਜਿੰਨੇ ਵੀ ਹੋ ਸਕਦੇ ਨੇ ਬਾਈ ਜੀ ਕੋਲ ਆਓ, ਵਧੀਆ ਕੰਮ ਕਰਦੇ ਨੇ। ਕਿਉਂਕਿ ਸਭ ਤੋਂ ਵੱਡੀ ਗੱਲ ਪੈਸਾ ਇੱਕ ਅਲੱਗ ਚੀਜ਼ ਹੈ, ਵੀ ਕੰਮ ਦੀ ਤਸੱਲੀ ਹੋਣੀ।
ਠੀਕ ਹੈ ਜੀ।
ਠੀਕ ਹੈ ਜੀ। ਦੂਜੀ ਗੱਲ ਕਿ ਰੇਟ ਰੀਜ਼ਨੇਬਲ ਨੇ, ਕੰਮ ਦੀ ਤਸੱਲੀ ਹੈ।
ਹਾਂ, ਬਿਲਕੁਲ ਜੀ, ਤੁਹਾਡੇ ਨਾਲ ਗੱਲਬਾਤ ਅਸੀਂ ਕਰਾਈ ਆ। Machine Detaler ਦੇ ਨਾਮ ਤੇ ਜਿਹੜਾ ਹੈਗਾ ਸ਼ੋਰੂਮ ਇਹਨਾਂ ਨੇ ਖੋਲ੍ਹਿਆ, ਗੱਡੀਆਂ ਦੀ ਰਬਿੰਗ ਵਗੈਰਾ ਕਰਦੇ ਨੇ, ਵਾਸ਼ਿੰਗ ਕਰਦੇ ਨੇ, ਜੋ ਵੀ ਹੋਰ ਫੈਸਿਲਿਟੀਜ਼ ਨੇ ਤੁਹਾਨੂੰ ਦੱਸੀਆਂ ਨੇ। ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਬਹੁਤ ਹੀ ਰੀਜਨੇਬਲ ਰੇਟ ਤੇ ਤੁਸੀਂ ਆਪਣੀ ਗੱਡੀ ਦੀ ਸੰਭਾਲ ਜਿਹੜੀ ਹੈਗਾ ਲਾਈਫ ਟਾਈਮ 2 ਸਾਲ ਦੀ ਗਾਰੰਟੀ ਦੇ ਰਹੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਜਿੱਦਾਂ ਸ਼ੋਰੂਮ ਦੇ ਵਿੱਚੋਂ ਗੱਡੀ ਲੈ ਕੇ ਆ ਰਹੇ ਆ, ਉੱਦਾਂ ਦੀ ਜਿਹੜੀ ਹੈਗੀ ਆ ਉਹ ਬਣਾ ਦਿੰਦੇ ਨੇ ਗੱਡੀ ਬਹੁਤ ਹੀ ਰੀਜਨੇਬਲ ਰੇਟ ਤੇ। ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੁਸੀਂ ਦੇਖਦੇ ਹੋ Patiala Timez, cameraman Manish Mehta ਦੇ ਨਾਲ ਰਣਜੀਤ ਢਿੰਗੀ ਦੀ ਰਿਪੋਰਟ।